ਭਾਈ ਗੁਰਦਾਸ ਜੀ, ਦੂਸਰੇ ਵਾਰ, 29ਵੀਂ ਪੌੜੀ 11। ਦੇਖਿ ਪਰਾਈਆ ਚੰਗੀਆ। ਦੇਖਿ ਪਰਾਈਆ ਚੰਗੀਆ ਮਾਵਾਂ ਭੈਣਾਂ ਧੀਆਂ ਜਾਣੇ। ਉਸ ਸੂਅਰ ਉਸ ਗਾਇ ਹੈ ਪਰ ਧਨ ਹਿੰਦੂ ਮੁਸਲਮਾਣੇ। ਪੁੱਤਰ ਕਲੱਤਰ ਕੁਟੰਬ ਦੇਖ ਮੋਹਿ ਮੋਹ ਨਾ ਧੋਹਿ ਧਿਆਣੇ। ਉਸਤਤ ਨਿੰਦਾ ਕੰਨ ਸੁਣ ਆਪਹੁ ਬੁਰਾ ਨਾ ਆਖ ਵਖਾਣੇ। ਵੱਡ ਪ੍ਰਤਾਪ ਨਾ ਆਪ ਗਣ ਕਰ ਹਉਮਿਉ ਨਾ ਕਿਸੇ ਰਜਾਣੇ। ਗੁਰਮੁਖ ਸੁਖ ਫਲ ਪਾਇਆ ਰਾਜ ਜੋਗ ਰਸ ਰਲੀਆਂ ਮਾਣੇ। ਸਾਧ ਸੰਗਤ ਵਿਟੋ ਕੁਰਬਾਣੇ। ਹਾਂਜੀ, ਇਹਦੇ ਵਿੱਚ ਪਹਿਲਾਂ ਹੈਗੀ ਆ ਦੇਖਿ ਪਰਾਈਆ ਚੰਗੀਆ ਮਾਵਾਂ ਭੈਣਾਂ ਧੀਆਂ ਜਾਣੇ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਮਨੁੱਖ ਪਰਾਈਆਂ ਸੋਹਣੀਆਂ ਇਸਤਰੀਆਂ ਨੂੰ ਵੇਖ ਕੇ ਵੱਡੀਆਂ ਨੂੰ ਮਾਵਾਂ, ਬਰਾਬਰ ਦੀਆਂ ਨੂੰ ਭੈਣਾਂ ਤੇ ਛੋਟੀਆਂ ਨੂੰ ਧੀਆਂ ਜਾਣੇ, ਸਮਝੇ। ਉਸ ਸੂਅਰ ਉਸ ਗਾਇ ਹੈ ਪਰ ਧਨ ਹਿੰਦੂ ਮੁਸਲਮਾਣੇ। ਜੋ ਪਰਾਇਆ ਧਨ ਹੈ ਉਸ ਨੂੰ ਹਿੰਦੂ ਗਊ ਸਮਝੇ ਤੇ ਮੁਸਲਮਾਨ ਉਸ ਨੂੰ ਸੂਰ ਸਮਝੇ। ਪੁੱਤਰ ਕਲੱਤਰ ਕੁਟੰਬ ਦੇਖ ਮੋਹੇ। ਪੁੱਤਰ ਹੋ ਗਿਆ ਪੁੱਤਰ, ਕਲੱਤਰ ਹੋ ਗਿਆ ਇਸਤਰੀ, ਕੁਟੰਬ ਹੋ ਗਿਆ ਉਸਦਾ ਸਾਰਾ ਪਰਿਵਾਰ। ਦੇਖ ਮੋਹੇ, ਪੁੱਤਰ ਇਸਤਰੀ ਤੇ ਪਰਿਵਾਰ ਨੂੰ ਦੇਖ ਕੇ ਮੋਹੇ ਜਾਣਾ, ਮੋਹ ਪੈ ਜਾਣਾ। ਮੋਹ ਨਾ ਧੋਹੇ ਧਿਆਣੇ, ਤੇ ਫਿਰ ਮੋਹ ਦੇ ਵੱਸ ਹੋ ਕੇ ਕਿਸੇ ਨਾਲ ਧਰੋਹ ਕਰਨਾ, ਫਰੇਬ ਕਰਨਾ ਤੇ ਧੱਕਾ ਨਾ ਕਰੇ। ਉਸਤਤ ਨਿੰਦਿਆ ਕੰਨ ਸੁਣ ਆਪਹੁ ਬੁਰਾ ਨਾ ਆਖ ਵਖਾਣੇ। ਉਸਤਤ ਵਡਿਆਈ ਨੂੰ ਕਹਿੰਦੇ ਆ, ਨਿੰਦਾ ਨਿੰਦਿਆ, ਕੰਨ ਸੁਣ ਕੰਨਾਂ ਨਾਲ ਸੁਣ ਕੇ, ਆਪਹੁ ਬੁਰਾ ਨਾ ਆਖ ਵਖਾਣੇ, ਕਿਸੇ ਨੂੰ ਵੀ ਆਪਣੇ ਤੋਂ ਬੁਰਾ ਕਹਿ ਕੇ ਨਾ ਸੁਣਾਵੇ। ਵਡ ਪ੍ਰਤਾਪ ਨਾ ਆਪ ਗਣ, ਆਪਣਾ ਵੱਡਾ ਪ੍ਰਤਾਪ ਨਾ ਗਿਣੇ। ਵਡ ਪ੍ਰਤਾਪ ਨਾ ਆਪ ਗਣ ਕਰ ਹਉਮਿਉ ਨਾ ਕਿਸੇ ਰਜਾਣੇ, ਤੇ ਹੰਕਾਰ ਕਰਕੇ ਕਿਸੇ ਨੂੰ ਦੁੱਖ ਨਾ ਦੇਵੇ।
ਗੁਰਮੁਖ ਸੁਖ ਫਲ ਪਾਇਆ, ਰਾਜ ਜੋਗ ਰਸ ਰਲੀਆਂ ਮਾਣੇ। ਜੋ ਇਸ ਤਰ੍ਹਾਂ ਦੇ ਕਰਮ ਕਰਦਾ ਹੈ, ਉਸਨੇ ਸਤਿਗੁਰੂ ਪਾਸੋਂ ਸੁੱਖ ਦੀ ਪ੍ਰਾਪਤੀ ਕਰ ਲਈ ਹੈ ਅਤੇ ਉਹ ਰਾਜ ਯੋਗ ਦੀਆਂ ਰੰਗ ਰਲੀਆਂ ਮਾਣਦਾ ਹੈ। ਗੁਰਮੁਖ ਸੁਖ ਫਲ ਪਾਇਆ, ਰਾਜ ਜੋਗ ਰਸ ਰਲੀਆਂ ਮਾਣੇ, ਸਾਧ ਸੰਗਤ ਵਿਟੋਂ ਕੁਰਬਾਨੇ। ਗੁਰਮੁਖ ਸੁਖ ਫਲ ਪਾਇਆ, ਉਸਨੇ ਸਤਿਗੁਰਾਂ ਪਾਸੋਂ ਸੁੱਖ ਦੀ ਪ੍ਰਾਪਤੀ ਕਰ ਲਈ ਹੈ। ਰਾਜ ਜੋਗ ਰਸ ਰਲੀਆਂ ਮਾਣੇ, ਉਹ ਸੰਸਾਰ ਵਿੱਚ ਵਿਚਰਦੇ ਹੋਏ ਜੋਗ ਕਮਾਉਣ ਦੇ ਆਨੰਦ ਨੂੰ ਮਾਣਦੇ ਹਨ। ਤੇ ਮੈਂ ਅਜਿਹੀ ਸਾਧ ਸੰਗਤ ਉੱਪਰੋਂ ਕੁਰਬਾਨ ਜਾਂਦਾ ਹਾਂ ਜਿਸ ਤੋਂ ਇਹ ਪਦਾਰਥ ਪ੍ਰਾਪਤ ਹੁੰਦੇ ਹਨ। ਗੁਰਮੁਖ ਨੂੰ ਅਜਿਹੇ ਉੱਚੇ ਨੈਤਿਕ ਗੁਣਾਂ ਦੀ ਪ੍ਰਾਪਤੀ ਸਾਧ ਸੰਗਤ ਤੋਂ ਹੀ ਹੁੰਦੀ ਹੈ। ਕੇਂਦਰੀ ਭਾਵ, ਉੱਚੇ ਨੈਤਿਕ ਗੁਣਾਂ ਦਾ ਮਾਲਕ ਗੁਰਸਿੱਖ ਪਰਾਈਆਂ ਇਸਤਰੀਆਂ ਨੂੰ ਮਾਵਾਂ, ਧੀਆਂ ਅਤੇ ਭੈਣਾਂ ਸਮਝਦਾ ਹੈ। ਪਰਾਏ ਹੱਕ, ਪਰਿਵਾਰਕ ਮੋਹ, ਹੰਕਾਰ, ਉਸਤਤ, ਨਿੰਦਿਆ ਤੋਂ ਬਚਦਾ ਹੈ, ਸੁੱਖ ਫਲ ਨੂੰ ਪ੍ਰਾਪਤ ਕਰਦਾ ਹੈ ਤੇ ਰਾਜਯੋਗ ਦਾ ਰਸ ਮਾਣਦਾ ਹੈ। ਇਹ ਗੁਣ ਉਸ ਨੂੰ ਸਾਧ ਸੰਗਤ ਤੋਂ ਪ੍ਰਾਪਤ ਹੁੰਦੇ ਹਨ। ਪ੍ਰਸ਼ਨ ਆ ਜਾਂਦਾ ਸਾਡੇ ਕੋਲ, ਹਿੰਦੂਆਂ ਲਈ ਪਰਾਇਆ ਧਨ ਖਾਣਾ ਕਿਸ ਦੇ ਬਰਾਬਰ ਹੈ? ਗਊ ਦੇ ਮਾਸ ਬਰਾਬਰ। ਤੇ ਮੁਸਲਮਾਨਾਂ ਲਈ ਪਰਾਇਆ ਧਨ ਸੂਰ ਦਾ ਮਾਸ ਖਾਣ ਦੇ ਬਰਾਬਰ। ਕੌਣ ਸੁੱਖ ਫਲ ਪ੍ਰਾਪਤ ਕਰਦਾ ਹੈ ਤੇ ਰਾਜ ਯੋਗ ਦਾ ਰਸ ਮਾਣਦਾ ਹੈ? ਗੁਰਮੁਖ। ਗੁਰਮੁਖ ਕਿਸ ਤੋਂ ਕੁਰਬਾਨ ਜਾਂਦਾ ਹੈ? ਸਾਧ ਸੰਗਤ ਤੋਂ। ਗੁਰਸਿੱਖ ਨੂੰ ਪਰਾਈਆਂ ਇਸਤਰੀਆਂ ਨੂੰ ਕੀ ਸਮਝਣਾ ਚਾਹੀਦਾ ਹੈ? ਮਾਵਾਂ, ਧੀਆਂ, ਭੈਣਾਂ।